ਲਓ ਜੀ, ਅੱਜ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਕਾਲਾ ਪੂਨੀਆ ਪਿੰਡ ਵਿੱਚ। ਇੱਥੇ ਸਾਡੀ ਟੀਮ ਨੂੰ ਦੱਸਿਆ ਗਿਆ ਵੀ ਉਰੇ ਭੂਤ ਰਹਿੰਦੇ ਨੇ, ਵੀ ਇੱਥੇ ਆਹ ਮੋਟਰ ਤੇ ਜਿਹੜੇ ਭੂਤ ਪਾਏ ਜਾਂਦੇ ਨੇ। ਅੱਜ ਸਾਡੇ ਲਵੇ ਸਾਰੇ ਡਾਇਰੈਕਟਰ ਸਾਡੇ ਉਹ ਲਿਆਂਦੇ ਨੇ, ਆਪਦੇ ਐਪ ਲੈ ਕੇ ਆਏ ਅਸੀਂ, ਸਪੈਸ਼ਲ ਐਪ ਜਿਨ੍ਹਾਂ ਰਾਹੀਂ ਪਤਾ ਲੱਗਦਾ ਵੀ ਕੁਛ ਹੈਗਾ ਜਾਂ ਨਹੀਂ। ਦੇਖੋ, ਬਾਕੀ ਤੁਸੀਂ ਕੀ ਰਾਏ ਦੇਣਾ ਚਾਹੁੰਦੇ ਹੋ ਮੁੰਡਿਓ?
ਬਹੁਤ ਤਕੜੇ ਭੂਤ ਨੇ ਜੀ ਕਹਿੰਦੇ ਇੱਥੇ।
ਭਾਈ ਉਹਦੇ ਹੈਗਾ ਤਾਂ ਕਹਿੰਦੇ ਤਾਂ ਸਹੀ ਨੇ ਵੀ ਆ ਜਿਹੜਾ ਸਾਹਮਣੇ ਦਰਖਤ ਆ ਨਾ ਇਹਦੇ ਵੀ ਮਤਲਬ ਜਦੋਂ ਆਪਾਂ ਜਾਂਦੇ ਨਾ ਇੱਥੇ ਹਲਚਲ ਹੁੰਦੀ ਰਹਿੰਦੀ ਆ।
ਫਿਰ ਔਨ ਕਰਦੀ ਆਪਾਂ ਐਪ ਚਲਾ ਦੀ ਆਪਦਾ ਸਾਰਾ ਸਿਸਟਮ
ਇਹ ਐਪ ਚਲਾ ਕੇ ਜੀ ਆਪਣੇ ਲਵੇ ਜਿਹੜੀਆਂ ਚੀਜ਼ਾਂ ਨੇ ਆਪਾਂ ਉਹਨਾਂ ਨਾਲ ਵੀ ਪਤਾ ਲਾਵਾਂਗੇ ਕੁਛ।
ਉਹ ਤੁਹਾਡੀ ਆਏ ਤਾਂ ਕੁਛ ਹੋਇਆ ਬਾਈ ਉਰੇ।
ਵਾਹ ਤੇਰੀ
ਹਾਲੇ ਤਾਂ ਬਾਈ ਐਪ ਸ਼ੁਰੂ ਕਰਿਆ ਸੀ ਬਾਈ ਬਾਈ ਕੁਛ ਹੋਣ ਲੱਗ ਗਿਆ ਉਰੇ, ਕੁਛ ਹੋਇਆ, ਹਲ ਚੱਲ ਹੋਈ ਆ ਬਾਈ ਓਏ।
ਬਾਈ ਦੇਖ।
ਆਵਾਜ਼ ਆਈ ਆ ਨਾ ਆਵਾਜ਼ ਆਈ ਆ ਨਾ ਆਵਾਜ਼ ਆਵਾਜ਼
ਬਾਈ ਤੇ ਡਰ ਲੱਗ ਰਿਹਾ ਯਾਰ ਬਾਈ ਮੈਂ ਕਹਣਾ ਦੇਖੀ ਜਾਓ, ਖਰਚਾ ਵਾਲਾ ਐਪ ਸਟਾਰਟ ਕਰ ਲਈ ਆਪਣੇ।
ਅੱਗੇ ਅੱਗੇ ਚੱਲ ਅੱਗੇ।
ਬਾਈ ਬਾਈ ਡਰ ਲੱਗ ਰਿਹਾ ਹੂੰ ਤਾਂ ਦੇਖੋ।
ਆ ਜਾਓ ਅੱਗੇ ਆ ਜਾਓ ਅੱਗੇ ਚਲੇ ਚੱਲਦੇ ਆ ਜਾਓ ਆ ਜਾਓ।
ਬਾਈ ਦੇਖ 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 ਦੇਖ।
ਬਾਈ ਕੁਛ ਹੋਇਆ ਬਾਈ, ਹੋਇਆ ਕੁਛ। ਆਹ ਦੇਖੋ ਬਾਈ, ਟਰੈਕਟ ਹੋ ਰਿਹਾ ਬਾਈ, ਕੁਛ ਨਾ ਕੁਛ ਇੱਥੇ ਹੋ ਰਿਹਾ ਕਹਿੰਦੇ।
ਬਾਈ ਗੋਲੀ ਦੇਖ ਦੇਖ, ਖੜ ਜਾ ਖੜ ਜਾ
ਹੋ ਰਹੀ ਆ ਬਾਈ ਕੋਈ ਬਾਤ
ਆਹੀ ਆਹ ਦਰਖਤ ਨੇ ਜਿਹੜੇ ਤਿੰਨ ਬੰਦੇ ਮਰੇ ਹੋਏ ਤੇ ਦੱਬੇ ਹੋਏ ਤੇ, ਇਹ ਕਿਹਾ ਜਾਂਦਾ ਇਹਨਾਂ ਦਾ। ਆਹ ਦੇਖੋ।
ਹਲ ਚੱਲ ਹੋ ਰਹੀ ਆ ਬਾਈ ਤੇਰੀ ਓਏ ਆਇਆ ਬਾਈ ਓਏ ਭੱਜ ਲੋ ਆਇਆ ਬਾਈ, ਕੁਛ ਆਇਆ ਆਇਆ ਬਾਈ, ਭੱਜ ਲੋ ਬਾਈ ਓਏ ਓਏ ਆ ਦੇ ਬਾਈ, ਆਹ ਦੇਖੋ ਓਏ, ਤੇਰੀ ਉਹ ਵੱਧ ਰਹੀ ਆ ਆ ਵੱਧ ਰਹੀ ਆ।
ਤੇਰੀ ਬਾਤ ਬੈਠਾ ਕੁਛ
ਆਹ ਦੇਖ, ਆਹ ਉਹਦੇ ਬਾਕੀ 53 55 ਤੇ ਆਹ ਦੇਖ।
ਉਹ ਦੇਖੀ ਆ। ਸੱਚੀ ਦੀ ਭੈਣ ਦਾ ਸੌ ਲੱਗਾ ਮੈਂ ਦੇਖੀ ਆ ਯਾਰ ਉੱਪਰ ਬੈਠੀ ਸੀ।
70% ਬਾਈ 70% ਨੌ ਦੱਸ ਰਿਹਾ 70
ਆ ਜਾਓ ਆ ਜਾਓ ਆ ਜਾਓ ਹੋਰ ਚੈੱਕ ਕਰੀ ਆ
ਬਾਈ ਹੂੰ ਆ ਦਰਖਤ ਦਰਖਤ ਚੋਂ ਕੁਛ ਹੋ ਆ ਰਿਹਾ ਬਾਈ।
ਚਲੋ ਚਲੋ।
ਜਦ ਦਰਖਤ ਕੋਲ ਜਾਂਦੇ ਆ ਨਾ ਆਪਾਂ, ਫੇਰ ਆ ਰਿਹਾ ਥੋੜੀ ਜਿਹੀ ਰੇਡੀਏਸ਼ਨ ਵੱਧ ਰਹੀ ਆ।
ਆਵਾਜ਼ ਆਉਂਦੀ ਬਈ।
ਆ ਵੱਧ ਗਈ ਬਾਈ, ਆ ਆ ਉਹ 85 ਤੇ ਬਾਗੀ ਓਏ।
ਖੜ ਜਾ ਖੜ ਜਾ ਖੜ ਜਾ ਖੜ ਖੜ ਜਾ ਖੜ ਜਾ।
ਓਏ ਆ ਦੇਖ ਆ ਦੇ 85 ਤੇ ਬਾਗੀ। 85 ਤੇ ਬਾਗੀ ਰੇਡੀਏਸ਼ਨ ਬਾਈ। ਆ ਦੇਖ ਬਾਈ ਇੱਥੋਂ ਕੁਛ ਡਿੱਗਿਆ ਡਿੱਗਿਆ ਆ ਦੇਖ ਬਾਈ ਕਿੱਥੇ ਜਾ ਉਹ ਉਹ ਤੇ ਉਹ ਮੈਂ ਕਹਣਾ ਚਲੋ ਭੈਣ ਚ ਕਹੀ ਜੀ ਕੜਾ ਵੀਡੀਓ ਖੜ ਕੇ ਮੁੜ ਚੱਲਦੇ ਆ।
ਆਵਾਜ਼ ਆ ਰਹੀ ਆ। ਆਵਾਜ਼ ਆ ਰਹੀ ਆ ਆਵਾਜ਼। ਆਵਾਜ਼ ਆ ਹਾਂ ਸੱਚੀ ਆ ਰਹੀ ਆ।
ਬਹੁਤ ਜ਼ਿਆਦਾ ਆ ਰਹੀ ਆ ਹੁਣ ਤਾਂ ਬਹੁਤ ਆਵਾਜ਼ ਆ ਰਹੀ ਆ, ਮੁੜ ਚੱਲੋ ਬਸ ਚਲੋ ਭੱਜ ਬਾਈ। ਇਹੋ ਜਿਹਾ ਕੁਛ ਤੁਹਾਨੂੰ ਦਿਖਾਉਂਦੇ ਰਹਾਂਗੇ ਅਸੀਂ ਭੱਜ ਰਿਹਾ ਸਾਨੂੰ ਜੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਅਸੀਂ ਜਿਉਂਦੇ ਰਹਾਂਗੇ।